ਮਨਿੰਦਰ, ਇੱਕ ਗੱਲ ਆ ਬਾਈ, ਚੱਲ England ਦੇ ਵਿੱਚ ਪੱਕਾ ਤੂੰ ਹਨਾ, ਸਾਰਾ ਕੁਝ ਉਧਰ ਹੈਗਾ, ਕਬੂਤਰਾਂ ਦੀਆਂ ਬਾਜ਼ੀਆਂ ਕਰਾਉਣਾ, ਇਨਾਮ ਦਿੰਨਾ, ਸਾਰਾ ਕੁਛ ਆ, ਵੀ ਤੂੰ 3 ਮਹੀਨਿਆਂ ਬਾਅਦ 3-4 ਲੱਖ ਰੁਪਈਆ ਖਰਚ ਕਰਕੇ ਪੰਜਾਬ ਦੇ ਵਿੱਚ ਕਰਨ ਕੀ ਆਉਣਾ?
ਹਾਂ ਵੀਰੇ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ। ਹਾਂ, ਤੁਹਾਨੂੰ ਪਤਾ ਹੀ ਨਹੀਂ?
ਨਾ, ਮੈਨੂੰ ਨਹੀਂ ਪਤਾ।
ਚੱਲ ਬਾਈ, ਤੈਨੂੰ ਮੈਂ ਚੀਜ਼ ਦਿਖਾਵਾਂ।
ਲੈ ਵੀ ਤੁਸੀਂ ਵੀ ਦੇਖਿਓ ਤੇ ਮੈਂ ਵੀ ਦੇਖਦਾ ਵੀ ਇਹ 3-4 ਮਹੀਨਿਆਂ ਬਾਅਦ 3-4 ਲੱਖ ਰੁਪਈਆ ਖਰਚ ਕਰਕੇ ਇੱਥੇ ਕਰਨ ਕੀ ਆਉਂਦਾ।
ਲੈ
ਇਹ ਤਾਂ ਬੱਕਰੀਆਂ ਨੇ ਮਨਜਿੰਦਰ ਯਾਰ।
ਵੀਰੇ, ਤੈਨੂੰ ਬੱਕਰੀਆਂ ਲੱਗਦੀਆਂ ਨੇ।
ਹਾਂ,
ਇਹ ਸਾਨੂੰ ਪਤਾ ਵੀ ਕੀ ਚੀਜ਼ ਆ ਇਹ।
ਕੀ ਚੀਜ਼ ਕੀ ਆ ਤੇਰੇ ਵਾਸਤੇ ਇਹ?
ਹੈਂ ਵੀਰੇ, ਇਹਨਾਂ ਨੇ ਨਾ ਮੇਰਾ ਆਲ ਇੰਡੀਆ 'ਚ ਜਿੱਦਾਂ ਨਾਂ ਕਰ ਦਿੱਤਾ ਇਹਨਾਂ ਨੇ।
ਹੂੰ ਹਾਂ
England 'ਚ ਰਹਿ ਕੇ ਮੇਰਾ ਉਹਨਾਂ ਨਾਂ ਨਹੀਂ ਹੋਇਆ ਸੀਗਾ ਜਿੱਦਾਂ ਉੱਥੇ ਕਬੱਡੀ ਕਰਾਉਂਦੇ ਆਪਾਂ, ਕਬੱਡੀ ਦੇ ਵਿੱਚ ਉੱਥੇ ਪਹਿਲਾ ਪੈਸਾ ਲਾਉਂਦੇ ਆਪਾਂ, ਪਰ ਉਹਨਾਂ ਨਾਂ ਮੇਰਾ ਉਹਨਾਂ ਨੇ ਨਹੀਂ ਕੀਤਾ ਜਿੰਨਾ ਇਹਨਾਂ ਨੇ ਕਰਤਾ।
ਹਾਂ, ਹੂੰ ਜਿੰਨਾ ਬੱਕਰੀਆਂ ਨੇ ਕਰਤਾ। ਬਾਈ ਤੁਹਾਨੂੰ ਦੱਸ ਦਈਏ ਵੀ ਹਾਂ,
ਉੱਥੇ ਤੁਸੀਂ ਜੇ ਤੂੰ ਬਲੀਵ ਕਰੇਗਾ, ਅਸੀਂ ਸਵਾ ਸਵਾ ਲੱਖ ਪਾਉਂਡ ਦੀ ਟੀਮ ਬਣਾਉਂਦੇ ਹਾਂ ਉੱਥੇ।
ਟੀਮ ਬਣਾਉਂਦੇ ਆ ਕਬੱਡੀ ਦੇ ਜਿਹੜੇ,
ਸਵਾ ਸਵਾ ਲੱਖ ਪਾਉਂਡ ਦੀ ਤਾਂ 1.5 ਕਰੋੜ ਬਣਦਾ ਇੰਡੀਆ ਦਾ। ਅਤੇ ਆਪਣੇ ਕੰਨੀ ਟੌਪ ਤੋਂ ਟੌਪ ਬੰਦੇ ਖੇਡਦੇ ਆ।
ਸੁਣ ਲਓ।
ਆਹ ਜਾਦੇ ਹੁਣੀ, ਆਹ ਪਾਲੇ ਹੁਣੀ, ਇਹ ਸਾਰੇ ਆਪਣੇ ਕੰਨੀ ਖੇਡੇ ਹੋਏ ਨੇ।
ਆਪਣੇ ਕਿਨੂੰ ਖੇਡੇ ਹੋਏ ਨੇ। ਤੇ ਮਨਜਿੰਦਰ ਬਾਈ ਉਧਰ ਟੂਰਨਾਮੈਂਟ ਵੀ ਕਰਾਉਂਦਾ। ਤੇ ਬਾਕੀ ਐਤਕੀ ਬਾਜ਼ੀਆਂ 'ਚ ਦੱਸੀ ਕੀ ਕੀ ਰੱਖਿਆ ਹੋਇਆ ਨਾਮ?
ਬਾਜ਼ੀਆਂ 'ਚ ਆਪਣੀ ਜਿਹੜੀ ਪਹਿਲੀ ਬਾਜੀ ਹੋਣੀ ਉਹਦੇ ਵਿੱਚ ਬੁਲਟ ਮੋਟਰਸਾਈਕਲ ਰੱਖਿਆ ਹੋਇਆ ਉੱਥੇ, ਅਤੇ ਜਿਹੜੀ ਦੂਜੀ ਬਾਜੀ ਹੋਣੀ ਉਹ 'ਚ ਕਾਰ ਰੱਖੀ ਆ।
ਹਾਂ, ਉਹ 'ਚ ਕਾਰ ਰੱਖੀ ਹੋਈ ਆ।
ਹਾਂ
ਤੇ ਕਬੂਤਰਾਂ ਦੀਆਂ ਬਾਜ਼ੀਆਂ ਨੇ, ਤੇ ਬਾਕੀ ਸ਼ੌਂਕ ਕਬੂਤਰਾਂ ਦਾ ਉੱਥੇ ਵੀ ਕਰਦਾ ਤੇ ਇੱਥੇ ਵੀ ਹੈਗਾ ਸੀ।
ਹਾਂ
ਤੇ ਹੁਣ ਤੁਹਾਨੂੰ ਬੱਕਰੀਆਂ ਦਾ ਜਿਹੜਾ Farm ਆ ਉਹ ਦਿਖਾਉਂਦੇ ਆ। ਤੇ ਅੱਜ ਡਰਾ ਵੀ ਕੱਢਿਆ ਆਪਾਂ ਕੋਈ?
ਹਾਂ, ਡਰਾ ਕੱਢਿਆ ਵੀਰੇ।
ਹੂੰ
ਪਹਿਲਾਂ ਆਪਾਂ ਲਾਂਚ ਦਾ ਇੱਕ ਕੀਤਾ ਸੀ ਬੱਕਰਾ, ਕਿਉਂਕਿ ਥੋੜ੍ਹੀਆਂ ਜਿਹੀਆਂ ਪਰਚੀਆਂ ਵੱਧ ਹੋਣ ਦੇ ਚੱਕਰ 'ਚ ਫਿਰ ਆਪਾਂ ਦੋ ਹੋਰ ਕਰਤੇ ਅਤੇ ਫਿਰ ਤਿੰਨ ਕੱਢੇ ਹੁਣ ਆਪਾਂ।
ਹੂੰ ਹਾਂ, ਠੀਕ ਹੈ, ਠੀਕ ਹੈ। ਹੁਣ ਤਿੰਨ ਵੀ ਉਹ ਕੱਢਤੇ ਬੱਕਰੇ, ਠੀਕ ਹੈ।
ਹਾਂਜੀ।
ਤੇ ਉਹ ਆਹ Farm ਨੂੰ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਮਨਿੰਦਰ?
ਵੈਸੇ ਇਹਨੂੰ 14 ਕੁ ਮਹੀਨੇ ਹੋਏ ਵੀਰੇ।
14 ਕੁ ਮਹੀਨੇ ਹੋਏ ਨੇ।
ਹਾਂ।
14 ਮਹੀਨਿਆਂ ਦੇ ਵਿੱਚ ਆਲ ਇੰਡੀਆ ਦੇ ਵਿੱਚ ਨਾਂ ਬਣਾਤਾ ਬੱਕਰੀਆਂ ਨੇ, ਹੈਂ।
ਹਾਂਜੀ ਹਾਂਜੀ, ਨਾ ਬਣ ਗਿਆ। ਹਾਂਜੀ, ਬਾਬੇ ਦੀ ਕਿਰਪਾ ਨਾਲ।
ਠੀਕ ਹੈ। ਤੇ ਜਿਵੇਂ ਆਹ ਬੱਚੇ ਨੇ ਬਾਈ, ਫਿਰ ਇਹ ਸੇਲ ਖਾਤਰ ਨੇ?
ਹਾਂਜੀ ਹਾਂਜੀ। ਇਹ ਆਲਰੇਡੀ ਸੇਲ ਹੋਏ ਹੋਏ ਆ।
ਅੱਛਾ, ਹੋਏ ਹੋਏ ਨੇ ਪਹਿਲਾਂ ਹੀ।
ਠੀਕ ਆ, ਹਾਂ, ਥੋੜ੍ਹੇ ਮੋਟੇ ਪਹਿਲਾਂ ਹੋ ਚੁੱਕੇ ਸੀਗੇ ਅਤੇ ਇਹਦੇ ਵਿੱਚੋਂ ਮੈਂ ਥੋੜ੍ਹੇ ਜਿਹੇ ਰੱਖਣੇ ਆ ਪੰਜ ਚਾਰ ਕੁ ਘਰੇ, ਅਤੇ ਬਾਕੀ ਸੇਲ ਹੋਏ ਹੋਏ ਆ।
ਹੂੰ ਹੂੰ ਠੀਕ ਹੈ। ਤੇ ਫਿਰ ਜਿਵੇਂ ਤੇਰੇ ਹਿਸਾਬ ਨਾਲ ਵੀ ਨਾਂ ਬਣ ਗਿਆ ਤੇਰਾ ਇੰਡੀਆ ਦੇ ਵਿੱਚ, ਫਿਰ ਬੱਚਾ ਕਿੰਨੇ ਰੁਪਈਆਂ ਦਾ ਦਿੰਦਾ ਤੂੰ Farm ਦੇ ਵਿੱਚ?
ਹਾਂਜੀ ਵੀਰੇ, ਆਪਣਾ ਨੈੱਟ ਪ੍ਰਾਈਜ਼ ਹੀ ਹੈ 20,000।
20,000 ਰੁਪਇਆ।
ਹਾਂ, ਨਾ ਨਾ ਵੱਧ ਸਕਦਾ, ਘੱਟਣਾ ਨਹੀਂ।
20,000 ਤੋਂ ਘੱਟ ਨਹੀਂ ਵੱਧ ਸਕਦਾ, ਉਹ ਕੁਆਲਿਟੀ 'ਤੇ ਡਿਪੈਂਡ ਕਰਦਾ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਵੇਂ ਆਹ ਬੱਕਰਾ ਬਈ, ਕਿੰਨੇ ਦੰਦਾਂ ਦਾ ਇਹ, ਕੀ ਹਾਈਟ ਹੈ ਇਹਦੀ?
ਹਾਂਜੀ। ਇਹ ਚਾਰ ਦੰਦ ਵਾ।
ਹੂੰ
ਇਹ ਮੇਰੇ ਹਿਸਾਬ ਨਾਲ ਹੁਣ ਵੀਰੇ 42 ਪਲੱਸ ਹੀ ਆ।
ਅੱਛਾ, 42 ਪਲੱਸ ਆ।
ਹਾਂਜੀ ਹਾਂਜੀ।
ਤੇ ਇਹ ਉਹੀ ਤਾਂ ਨਹੀਂ ਜਿਹੜਾ ਮੁੱਲਾਪੁਰੋਂ ਚੈਂਪ?
ਹਾਂ, ਜਿਹੜਾ ਚੈਂਪੀਅਨ ਹੋਣਾ ਉਹੀ ਹੈ ਵੀਰੇ। ਹਾਂ।
ਅੱਛਾ, ਉਹੀ ਹੈ।
ਹਾਂਜੀ ਹਾਂਜੀ।
ਤੇ Farm ਦੇ ਵਿੱਚ ਬਈ ਇਹ ਚੈਂਪੀਅਨ ਬੱਕਰੀਆਂ ਤੇ ਬੱਕਰੇ ਵੀ ਹੈਗੇ ਹਨਾ।
ਹਾਂਜੀ ਹਾਂਜੀ।
ਹੂੰ ਤੇ ਸਾਂਭਦਾ ਬਈ ਆਹ ਬੰਦਾ ਨਾ ਰਾਜੂ ਸਾਂਭਦਾ।
ਹਾਂ, ਰਾਜੂ ਸਾਂਭਦਾ। ਹਾਂਜੀ
ਤੇ ਬਾਕੀ ਤੂੰ 3 ਮਹੀਨਿਆਂ ਬਾਅਦ ਗੇੜਾ ਮਾਰਨੀ ਮਾਰਨਾ ਹੁੰਦਾ ਨਾ।
ਹਾਂਜੀ, ਆਪਾਂ 3 ਮਹੀਨੇ ਬਾਅਦ ਆਉਣਾ ਹੀ ਹੁੰਦਾ। ਅਤੇ ਆਹ ਆਪਣੀ ਜਿਹੜੀ ਚੈਂਪੀਅਨ ਪੱਠ ਵਾ ਦੋ ਦੰਦ ਦੇ ਵਿੱਚ ਜਿਹੜੀ ਹੋਈ ਆ।
ਅੱਛਾ, ਇਹ ਦੋ ਦੰਦ ਦੇ ਵਿੱਚ ਚੈਂਪੀਅਨ ਬਣੀ ਹੈ ਜਿਹੜੀ
ਹਾਂਜੀ ਹਾਂ, ਇਹ ਆਪਣੀ ਚੈਂਪੀਅਨ ਬਣੀ ਆ ਦੋ ਦੰਦ।
ਮੁੱਲਾਪੁਰ ਦੇ ਵਿੱਚ।
ਹਾਂਜੀ, ਦੋ ਦੰਦ ਦੇ ਵਿੱਚ।
ਠੀਕ ਹੈ।
ਹਾਂਜੀ।
ਇਹਦਾ ਸੂਆ ਲਾਤਾ ਕਿ ਲਾਇਆ ਨਹੀਂ ਇਹਨੇ ਇਹ?
ਇੱਕ ਲਾਤਾ ਅਤੇ ਹੁਣ ਅਜੇ ਰੋਕੀ ਆ, ਫਿਰ ਹੁਣ ਬਾਅਦ 'ਚ ਗੱਭਣ ਕਰਾਵਾਂਗੇ, ਕਿਉਂਕਿ ਇਹ ਆਲਰੇਡੀ ਬੱਚੇ ਬੁੱਕ ਹੋਏ ਹੋਏ ਆ।
ਹਾਂ, ਠੀਕ ਹੈ। ਅੱਛਾ, ਜਿਹੜੇ ਪਹਿਲਾਂ ਦਿੱਤੇ ਸੀ ਇਹਨੇ ਬੱਚੇ, ਉਹ ਹੈਗੇ ਕਿ ਉਹ ਵੇਚਤੇ?
ਨਹੀਂ, ਉਹ ਵਿੱਚ ਵਿਕੇ ਹੋਏ ਹੈਗੇ ਆਪਣੇ ਕੋਲ, ਉਹ ਵਿਕੇ ਹੋਏ ਆ, ਵਿਕੇ ਹੋਏ ਆ।
ਅੱਛਾ, ਹੈਗੇ ਆ।
ਹਾਂਜੀ।
ਉਹ ਕਿੰਨੇ ਰੁਪਈਆਂ ਦੇ ਵਿਕੇ ਸੀ ਫਿਰ ਇਹ ਚੈਂਪੀਅਨ ਪੱਠਾ ਜਿਵੇਂ?
ਇਹ ਆਪਣੇ ਲੱਖ ਦੇ ਚਾਰ ਵਿਕੇ ਆ।
ਲੱਖ ਦੇ 4।
ਹਾਂ
ਠੀਕ ਹੈ। ਜਿਹੜਾ ਹੁਣ ਸੂਆ ਉਹ ਵੀ ਵਿੱਚ ਲਾ ਕੇ।
ਹਾਂ।
ਠੀਕ ਹੈ, ਲੱਖ ਰੁਪਏ ਦੇ ਬਾਈ ਚਾਰ ਜਿਹੜੇ ਬੱਚੇ ਨੇ ਆਹ ਬੱਕਰੀ ਦੇ ਵਿਕੇ ਨੇ ਆਹ Farm ਦੇ ਵਿੱਚੋਂ, ਤੇ ਬਾਕੀ ਬੱਕਰੀਆਂ ਤਾਂ ਹੋਰ ਵੀ ਨੇ ਬਾਈ। ਉਹ ਆਇਆ ਹਨਾ ਯਾਰ ਵੀ Farm ਤੇ ਤਾਂ ਖਰਚ ਘੱਟ ਕੀਤਾ, ਵੀ ਜਾਨਵਰਾਂ ਤੇ ਮੈਨੂੰ ਲੱਗਦਾ ਜ਼ਿਆਦਾ ਕੀਤਾ ਹੋਇਆ ਹਨਾ।
ਵੀਰੇ ਆ Farm ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਜੇ ਜਾਨਵਰ ਵਿੱਚ ਹੋਣਗੇ ਤਾਂਹੀਓ ਫਾਇਦਾ ਵਾ।
ਹੂੰ ਹੂੰ
Farm 'ਤੇ ਤਾਂ ਆਪਾਂ ਪੈਸੇ ਲਾ ਕੇ ਉੱਦਾਂ ਰੱਖ ਲਾਂਗੇ।
ਹੂੰ। ਤੇ ਜਿਵੇਂ ਆਹ ਕਲੀ ਕੁਲੀ ਪਾਈ ਹੈ, ਅੱਜ ਹੀ ਪਾਈ ਹੈ ਸਾਡੇ ਆਉਣ ਕਰਕੇ ਕਿ ਪਹਿਲਾਂ ਵੀ ਪਾ ਕੇ ਰੱਖਦੇ ਹੋ?
ਨਹੀਂ ਨਹੀਂ, ਇਹ ਪਹਿਲਾਂ ਪਾ ਕੇ ਰੱਖੀ ਦੀ ਹੈ ਜੀ ਆਪਾਂ।
ਅੱਛਾ, ਰੋਜ਼ ਹੀ ਪਾਉਂਦੇ ਮੰਨ ਕੇ ਚੱਲੋ।
ਹਾਂਜੀ, ਰੋਜ਼ ਇਹ 2 ਦਿਨ ਛੱਡ ਕੇ।
ਹੂੰ।
ਰਾਜੂ ਉੱਧਰ ਬੱਕਰੀ ਗਈ ਆ।
ਅੰਦਰ ਬੱਕਰੀ ਗਈ ਬਾਈ ਰਾਜੂ। ਠੀਕ ਹੈ, ਤੀਜੇ ਚੌਥੇ ਦਿਨ ਵੀ ਪਾਉਣੀ ਪਾਉਣੀ ਹੁੰਦੀ ਹੈ ਇਹ।
ਦਾਣੇ ਦਾਣੇ। ਹਾਂ, ਪਾਉਣੀ ਪਾਉਣੀ ਹੈ ਜੀ ਆਪਾਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਬਈ ਜਾਨਵਰ ਸਾਰੇ ਚੰਗੇ ਨੇ ਯਾਰ, ਤੁਹਾਨੂੰ ਦਿਖਾ ਦਿੰਦੇ ਆ ਨਾ ਬਾਕੀ।
ਹਾਂ, ਹਾਂਜੀ ਹਾਂਜੀ।
ਤੇ ਕੋਈ ਹੋਰ ਗੱਲਬਾਤ ਫਿਰ?
ਹੋਰ ਬਸ ਠੀਕ ਆ ਜੀ, ਮੈਂ ਤਾਂ ਇਹੀ ਗੱਲ ਕਹਿਣਾ ਵਾ ਵੀਡੀਓ ਥਰੂ ਵੀ ਕਿਸੇ ਦੇ ਮਗਰ ਨਾ ਲੱਗੋ, ਠੀਕ ਆ ਜੀ।
ਹਾਂ। ਹੂੰ
ਇੱਥੇ ਅੱਜ ਕੱਲ੍ਹ ਬਹੁਤ ਫਰੋਡ ਚੱਲਦਾ ਵਾ, ਆਲਰੇਡੀ ਮੇਰੇ ਨਾਲ ਫਰੋਡ ਹੋਇਆ ਵਾ ਵੀ ਇੱਦਾਂ ਕਰ ਲਓ, ਇੱਦਾਂ ਕਰ ਲਓ।
ਹੂੰ ਹੂੰ ਹੂੰ
ਮੈਂ ਕਹਿੰਦਾ ਵਾਂ ਵੀ ਜੇ ਕਿਸੇ ਨੇ ਮੇਰੀ ਬਰੀਡ ਦੇਖਦੀ ਆ, ਮੈਂ ਕੋਈ 400 ਨੂੰ ਕਹਿੰਦਾ, ਕੋਈ 500 ਨੂੰ ਕਹਿੰਦਾ, ਮੈਂ 800 ਨੂੰ ਕਿੱਲੋ ਲੈਣ ਨੂੰ ਵੀ ਤਿਆਰ ਹਾਂ, ਪਰ ਮੈਨੂੰ ਚਾਹੀਦੇ ਟੌਪ ਕਲਾਸ।
ਹੂੰ। ਅੱਛਾ, ਟੌਪ ਕਲਾਸ ਚਾਹੀਦੀ ਆ।
ਹਾਂ ਹਾਂ, ਜਿੰਨੇ ਮਰਜ਼ੀ ਮੈਨੂੰ ਦੇ ਦੇਣ ਕੋਈ ਵੀ,
ਹੂੰ। ਠੀਕ ਹੈ।
ਇੱਕ ਨੰਬਰ ਚਾਹੀਦਾ ਮੈਨੂੰ।
ਤੇ ਆਹ ਬੱਕਰੀ ਆ ਲੋਹੇ ਰੰਗ 'ਚ ਨਾ।
ਹਾਂਜੀ।
ਹੂੰ। ਤੇ ਰਿਆਸਤ ਖਾਨ ਬਾਈ, ਬਾਈ ਰਿਆਸਤ, ਜਿਵੇਂ ਬਾਈ ਨੂੰ ਹਨਾ ਕੰਮ ਕਰਨ ਦਾ ਮੰਨ ਕੇ ਚਲੋ ਤਰੀਕਾ ਤੁਸੀਂ ਦੱਸਿਆ, ਠੀਕ ਹੈ, ਤਾਂ ਕੀ ਲੱਗਦਾ ਵੀ ਬਾਈ ਆਉਣ ਵਾਲੇ ਟਾਈਮ ਦੇ ਵਿੱਚ ਕਿੰਨੀ ਕੁ ਤਰੱਕੀ ਕਰੂਗਾ ਹੋਰ
ਬਾਈ ਜੀ, ਇੰਡੀਆ ਦਾ ਨੰਬਰ 1 Farm ਬਣੂਗਾ।
ਇਹ ਗੁਰਦਿੱਤ Goat farm?
ਹਾਂ, ਇਸ ਵਕਤ ਨਾਮ ਦਾ ਪੂਰਾ ਯਾਨੀ ਨਾਮੀ ਫਾਰਮਾਂ ਦੇ ਵਿੱਚੋਂ ਚੱਲ ਰਿਹਾ।
ਹੂੰ
ਦੇਖੋ, ਜਿਸ ਤਰ੍ਹਾਂ ਆਪਣੇ ਕੰਮ ਦਾ ਆਪਾਂ ਨੂੰ ਆਪ ਨੂੰ ਤਜਰਬਾ ਵਾ ਕਿ ਸਹੀ ਕੰਮ ਕਰਨ ਵਾਲੇ ਗਿਣਤੀ ਬਹੁਤ ਘੱਟ ਆ ਬੰਦਿਆਂ ਦੀ।
ਹੂੰ ਹੂੰ।
ਅਗਰ ਆਪਾਂ ਉਹਨਾਂ 'ਚ ਆ ਗਏ, ਆਪਣਾ ਕੰਮ ਚੱਲੂਗਾ ਹੀ ਚੱਲੂਗਾ। ਗਲਤ ਕੰਮ ਬੰਦੇ ਦਾ ਕੰਮ ਖੜਦਾ ਹੀ ਖੜਦਾ ਵਾ।
ਠੀਕ ਹੈ। ਹਾਂ।
ਅਗਰ ਆਪਾਂ ਸਹੀ ਕੰਮ ਕਰਾਂਗੇ, ਦਿਨ ਬ ਦਿਨ ਤਰੱਕੀ ਹੋਊਗੀ। ਕਿਸੇ ਨਾਲ ਫਰਾਡ ਨਹੀਂ ਕਰਾਂਗੇ, ਧੋਖਾ ਨਹੀਂ ਕਰਾਂਗੇ, ਕਿਸੇ ਨੂੰ ਗੱਭਣ ਬੱਕਰੀ ਦੱਸ ਕੇ ਖਾਲੀ ਨਹੀਂ ਦੇਵਾਂਗੇ, ਔਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਔਰ Farm ਦੇ ਵਿੱਚ ਆਪਾਂ ਚੰਗੀ ਬਰੀਡ ਰੱਖਾਂਗੇ, ਤੇ ਇਹਨਾਂ ਚੀਜ਼ਾਂ ਦੇ ਕਰਕੇ ਹੀ Farm ਤਰੱਕੀ ਦੇ ਵਿੱਚ ਆਉਂਦਾ।
ਹੂੰ ਹੂੰ।
ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਸਟੈਪ ਬਾਈ ਸਟੈਪ ਬਾਈ ਚੱਲ ਰਿਹਾ ਵਾ, ਤਾਂ ਇੰਡੀਆ ਦੇ ਵਿੱਚ ਜਿਹੜਾ ਬੀਟਲ ਦੀ ਜੋ ਬਰੀਡ ਜਮ੍ਹਾਂ ਕਰਨੀ ਆ, ਔਰ ਉਹ ਬਾਈ ਦੇ Farm ਤੋਂ ਹੋਈ, ਗੁਰਦਿੱਤ Goat farm.
ਠੀਕ ਆ। ਤੇ ਇਹ Farm ਦੇ ਵਿੱਚੋਂ ਅਦਰ ਸਟੇਟਾਂ ਦੇ ਵਿੱਚ ਕਿੱਥੇ ਕਿੱਥੇ ਮਾਲ ਗਿਆ ਬਈ ਆਪਣਾ?
ਹੁਣ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਬਾਈ, ਆਪ ਹੀ ਖੁਦ ਭੇਜ ਰਿਹਾ।
ਹੂੰ। ਅੱਛਾ।
ਮੈਂ ਤਾਂ ਚਲੋ ਹੈ ਨਾ, ਹੁਣ ਕਰਨਾਟਕਾ ਦੇ ਵਿੱਚ ਵੀ ਭੇਜ ਰਿਹਾ ਬਾਈ,
ਆਲਮੋਸਟ ਸਾਰੇ ਹੀ ਆਈ ਆ।
ਹਾਂ।
ਬੈਂਗਲੌਰ ਦੇ ਵਿੱਚ ਵੀ ਭੇਜ ਰਿਹਾ, ਹੈਦਰਾਬਾਦ ਤੋਂ ਵੀ ਬਾਈ ਦੇ ਕੋਲ ਪਾਰਟੀ ਆਈ ਹੋਈ ਆ।
ਹੂੰ
और सीधे बंदे, मैं यह कहता हूँ, बाहर के कस्टमर जितने भी हैं, सीधे आओ अपने पास, इधर आकर देखो, 10 मिनट बैठो, समझो भी अगर हम हमारा काम
ਹੂੰ ਹੂੰ
ਰਹਿਣ ਲਈ ਪੂਰਾ ਪ੍ਰਬੰਧ ਵਾ, ਸਾਰਾ ਕੁਛ ਹੈਗਾ ਵਾ ਆਪਣੇ ਕੋਲ।
अच्छा लगता है, हमारा काम अच्छा लगता है, जैसे हम कहते हैं ऐसे काम को करने का लगता है, जो नए नए Farm करना चाहते हैं, तो अगर आपको अच्छा लगता है तो आगे स्टेप बढ़ाएं, नहीं तो आपका किराया लगेगा।
ਹੂੰ।
किराया भी ले जाना, कोई बात नहीं अगर अच्छा ना लगे। क्यों भाई? हाँ,
ਹਾਂ
अच्छा, ये ऑफर भी है आपके लिए,
क्योंकि चैलेंज है, ऑफर है। क्या है आदमी का, क्या है, 200 रुपये की टिकट लगेगी आने की जाने की। ट्रेन से क्या है, चाहे दिल्ली से आगे से आए 700-800।
अगर कोई प्लेन में आ गया तो?
प्लेन में आ गया, प्लेन की तो नहीं दे सकते टिकट।
ਹਾਂ।
<laughs> कहने।
जो बात है कहने की, जो अगर नहीं नहीं, अगर हमारे तरीके से काम करेंगे, ਚਾਹੇ ਆਪਣੇ ਸੇ ਲਿਖ ਕਰ ਲੈ ਲਓ।
हम्म
ਹੁਣ ਬਾਹਰ ਮੈਂ ਪੰਜਾਬੀ ਚ ਆਪਣੇ ਪੰਜਾਬੀਆਂ ਵਾਸਤੇ ਗੱਲ ਕਰਦਾ, ਜਿਵੇਂ ਹੁਣ ਬਹੁਤ ਬੰਦੇ ਬਾਹਰੋਂ ਬਾਈ ਉਸ ਤਰ੍ਹਾਂ ਰਿਪੋਰਟ ਆ ਗਏ ਬਹੁਤ, ਯਾਨੀ ਕਿ ਮੰਦਭਾਗੀ ਇੱਕ ਖਬਰ ਆ।
ਹੂੰ ਹੂੰ ਹੂੰ। ਰਿਪੋਰਟ ਆ ਗਏ। ਹੂੰ
ਬਹੁਤ ਪੰਜਾਹ ਬੰਦੇ, ਕਿਸੇ ਨੇ 40 ਲੱਖ ਲਿਆ, ਕਿਸੇ ਨੇ 50 ਲੱਖ ਲਿਆ। ਮੈਂ ਚੈਲੰਜ ਨਾਲ ਇੱਕ ਗੱਲ ਕਹਿੰਦਾ ਕਿ ਅਗਰ 40 ਲੱਖ ਰੁਪਏ ਉਹੀ ਇੱਥੇ ਲਾਇਆ ਹੁੰਦਾ, ਔਰ ਜੋ ਅਸੀਂ ਸਾਡਾ ਕੰਮ ਹੈਗਾ, ਇਹ ਨਹੀਂ ਕਿ ਆਪਦੇ ਕੰਮ ਨੂੰ ਉਹ ਕਰਦੇ ਆ।
ਹੂੰ ਹੂੰ
ਅਗਰ ਜੋ ਬੀਟਲ ਬਰੀਡ ਆਪਣੇ ਪੰਜਾਬ ਦੀ ਅਗਰ 40 ਲੱਖ ਸਾਨੂੰ ਦਿੱਤਾ ਹੁੰਦਾ ਔਰ ਸਾਡੇ ਮੁਤਾਬਕ ਕੰਮ ਨੂੰ ਆਪਦੇ ਉਹ ਲਾਇਆ ਹੁੰਦਾ, ਤਾਂ ਅਲਹਮਦੁਲਿਲਾ ਮੈਂ ਇੱਕ ਚੈਲੰਜ ਨਾਲ ਗੱਲ ਕਹਿੰਦਾ ਕਿ Farm ਦੇ ਵਿੱਚ ਔਰ ਰੋਜੀ ਰੋਟੀ ਕਮਾਉਣ ਦੇ ਵਿੱਚ ਤਰੱਕੀ ਕਰੂਗਾ ਬੰਦਾ ਹਮੇਸ਼ਾ।
ਹੂੰ ਤਰੱਕੀ ਕਰੂਗਾ।
ਬਿਲਕੁਲ ਬਿਲਕੁਲ, ਉਹਦੀ ਰੋਜੀ ਰੋਟੀ ਇੱਥੇ ਹੀ ਹਮੇਸ਼ਾ। ਮੈਂ ਚਲੋ ਮਾਲਕ ਨੇ ਜਿੰਨੀ ਰੋਜੀ ਰੋਟੀ ਦੇਣੀ ਆ, ਉਹਦਾ ਮੁਕੱਦਰ ਦੀ ਮਿਲਣੀ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ
ਪਰ ਆਪਾਂ ਸਹੀ ਜਗ੍ਹਾ ਪੈਸੇ ਲਓ ਆਪਦੇ, ਗਲਤ ਜਗ੍ਹਾ ਪੈਸੇ ਨਾ ਲਾਓ।
ਹੂੰ
60-70 ਸਾਲ ਦੀ ਜ਼ਿੰਦਗੀ ਅਗਰ ਆਪਾਂ ਉਹੀ ਭੱਜਾ ਨੱਠੀ ਭੱਜ ਗੁਜ਼ਾਰ ਦਿੱਤੀ, ਸਾਰਾ ਕੰਮ ਬੰਦੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ।
ਤੇ ਬਾਕੀ ਬਾਈ ਬਾਹਰ ਦੇਖੋ ਮਨਜਿੰਦਰ ਬਾਈ ਵੀ ਰਹਿੰਦਾ ਬਾਈ, ਬਾਹਰ ਕਿੰਨਾ ਕੁ ਔਖਾ ਕੰਮ ਕਰਨਾ ਯਾਰ?
ਮੇਰੇ ਕੰਮ ਕਰਨਾ ਤਾਂ ਬਹੁਤ ਔਖਾ ਵਾ, ਆਪਾਂ ਨੂੰ ਕਹਿਣ ਨੂੰ ਹੀ ਲੱਗਦਾ ਵੀ ਬਾਹਰ ਸੌਖਾ ਵਾ, ਕੰਮ ਕਰਨਾ ਬੜੇ ਔਖੇ ਆ।
ਹੂੰ ਹੂੰ ਬਾਕੀ ਆਪਦਾ ਘਰ ਦਾ ਕੰਮ ਵੀ ਕਰਨਾ ਪੈਂਦਾ ਨਾਲ, ਮੰਨ ਕੇ ਚੱਲੋ ਬਾਹਰ ਵੀ ਕਰਨਾ ਪੈਂਦਾ ਹਨਾ ਸਾਰਾ ਕੁਛ।
ਵੀ ਕਰਨਾ ਪੈਂਦਾ ਸਾਰਾ ਕੁਛ।
ਨੀਂਦ ਤਾਂ ਮੈਨੂੰ ਲੱਗਦਾ 2 ਘੰਟੇ ਮਸਾਂ ਆਉਂਦੀ ਹੋਊ ਉੱਥੇ, ਇੱਥੇ ਵੀ ਨਹੀਂ ਆਉਂਦੀ।
ਮੈਨੂੰ ਇੱਥੇ ਵੀ ਨਹੀਂ ਨੀਂਦ ਆਉਂਦੀ ਬਾਈ। ਨਹੀਂ,
ਆਦਤ ਬਣੀ ਹੁੰਦੀ ਆ, ਕੰਮ ਕਾਰਾਂ ਦੀ ਆਦਤ ਬਣੀ ਹੁੰਦੀ ਆ।
ਇਹ ਗੱਲ ਹੈ। ਹੂੰ
ਮੈਂ ਤੁਹਾਨੂੰ ਦੱਸਦਾ ਬਈ, ਪਹਿਲਾਂ ਸੀਗਾ ਬਾਹਰ, ਅੱਜ ਦੇ ਟਾਈਮ 'ਚ ਜੇ ਕਿਸੇ ਨੇ 20-25 ਲੱਖ ਰੁਪਏ ਲਾ ਕੇ ਜਾਣਾ ਤਾਂ ਕੋਈ ਫਾਇਦਾ ਨਹੀਂ ਵੀਰੇ ਜਾਣ ਦਾ।
ਹੂੰ ਹੂੰ ਫਾਇਦਾ ਨਹੀਂ ਹੈਗਾ, ਇੱਥੇ ਕੰਮ ਕਰ ਲਓ ਆਪਦਾ।
ਨਹੀਂ, ਇੱਥੇ ਕੰਮ ਕਰ ਲਓ, ਬਾਹਰ ਕੁਛ ਨਹੀਂ ਹੈਗਾ ਇਸ ਟਾਈਮ, ਠੀਕ ਹੈ ਨਾ।
ਹੂੰ
ਇੱਕ ਭੇਡ ਚਾਲ ਆ, ਆਪਾਂ ਕਹਿ ਦਿੰਦੇ ਹਾਂ ਵੀ ਲੋਕ ਗਏ ਹੋਏ ਆ ਵੀ ਅਸੀਂ ਵੀ ਚੱਲ ਜਾਈਏ, ਅਸੀਂ ਵੀ ਚੱਲ ਜਾਈਏ, ਪਰ ਕੋਈ ਫਾਇਦਾ ਨਹੀਂ, ਕੰਮ ਹੈ ਨਹੀਂ ਵੀਰੇ, ਲੋਕ ਭੁੱਖੇ ਮਰਦੇ ਆ, ਠੀਕ ਹੈ ਨਾ।
ਠੀਕ ਹੈ।
ਮੈਂ ਕਾਸ ਤੋਂ ਇੱਥੇ ਆ ਰਿਹਾ ਵਾਂ, ਇਸ ਕਰਕੇ ਆ ਰਿਹਾ ਵਾਂ।
ਹੂੰ
ਕਹਿੰਦੇ ਕਿਤੇ ਖੂਹ ਦੀ ਮਿੱਟੀ ਖੂਹ ਨੂੰ ਲੱਗੀ ਜਾਂਦੀ ਰਹਿੰਦੀ ਆ, ਉਹ ਕੰਮ ਆ।
ਹੂੰ ਹੂੰ ਹੂੰ
ਜਿੰਨੇ ਪੈਸੇ ਕਮਾ ਲੈਂਦੇ ਆ, ਓਨਾ ਸਾਡਾ ਟੈਕਸ ਚੱਲ ਜਾਂਦਾ ਵਾ, ਓਨੇ ਸਾਡੇ ਖਰਚੇ ਚੱਲ ਜਾਂਦੇ ਆ, ਠੀਕ ਆ। ਇਨਕਮ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਦੂਜੇ ਖਰਚੇ ਵਧੀ ਜਾਂਦੇ ਆ, ਠੀਕ ਆ।
ਹੂੰ
ਦੇਖ ਕੇ ਮੈਂ ਲੱਗਦਾ ਪਤਾ ਨਹੀਂ ਖਣੀ ਉੱਥੇ ਝਾੜਾਂ ਨਾਲੋਂ ਤੋੜ ਕੇ ਲਿਆਉਂਦਾ ਬੰਦਾ, ਦੇਖ ਕੇ ਲੱਗਦਾ।
ਹਾਂਜੀ ਹਾਂ, ਹੋਰ ਕੁਛ ਨਹੀਂ ਹੈਗਾ ਉੱਥੇ। ਇੱਕ ਹੁਣ ਭੇਡ ਚਾਲ ਆ, ਲੋਕ ਇੱਕ ਦੂਜੇ ਨੂੰ ਦੇਖੀ ਜਾਈ ਜਾਂਦੇ ਆ, ਕੋਈ ਫਾਇਦਾ ਨਹੀਂ ਵੀਰੇ ਜਾਣ ਦਾ।
ਹੂੰ ਤਾਂ ਹੀ ਬਸ ਵੀ ਇੱਧਰ ਵਾਪਸ ਆਉਣਾ, ਤਾਂ ਕਰਕੇ ਤੁਸੀਂ ਆਹ ਆਪਦਾ ਪੁਰਾਣਾ ਕਿੱਤਾ ਜਿਹੜਾ ਚੁਣਿਆ ਹਨਾ।
40-40 ਲੱਖ ਰੁਪਏ। ਹਾਂ ਹਾਂਜੀ ਹਾਂਜੀ, ਕੋਈ 40-40 ਲੱਖ ਰੁਪਏ ਲਾ ਕੇ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ। ਹੂੰ
ਹੁਣ ਇੱਥੋਂ ਆਪਾਂ ਜਾਈ ਜਾਂਦੇ ਆ, ਵਰਕ ਪਰਮਿਟ 'ਤੇ ਜਾਂਦੇ ਆ, ਕੋਈ 30 ਲੱਖ ਲਾ ਕੇ ਜਾਂਦਾ, ਕੋਈ 35 ਲੱਖ ਲਾ ਕੇ ਜਾਂਦਾ।
ਹੂੰ ਹੂੰ
ਉੱਥੇ ਕੰਪਨੀਆਂ ਨੇ ਆਪਦੇ ਪੈਸੇ ਲਈ ਜਾਣੇ ਆ, ਠੀਕ ਆ।
ਹੂੰ
ਉਹਨਾਂ ਨੇ ਕੰਮ ਨਹੀਂ ਦੇਣਾ ਤੁਹਾਨੂੰ, ਤੁਹਾਨੂੰ ਇਕੱਲੇ ਪੇਪਰ ਦੇਣੇ ਆ।
ਹੂੰ
ਤੁਹਾਨੂੰ ਹਰ ਮਹੀਨੇ ਉਹ ਕੰਪਨੀ ਨੂੰ ਟੈਕਸ ਦਓਗੇ ਤਾਂ ਤੁਹਾਡੇ ਪੇਪਰ ਲਾਈਵ ਰਹਿਣਗੇ, ਅਤੇ ਜੇ ਨਾ ਦਿੱਤਾ ਤੁਸੀਂ ਟੈਕਸ, ਤੁਹਾਡੇ ਪੇਪਰ ਕੈਂਸਲ ਹੋ ਜਾਣਗੇ।
ਹੂੰ ਤਾਂ ਕੈਂਸਲ ਹੋ ਜਾਣਗੇ।
ਹਾਂ
ਤੇ ਬਾਈ ਬਾਹਰ ਜਾਣ ਦੀ ਬਜਾਏ ਆਪਾਂ ਇੱਥੇ ਕੋਈ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੀਏ। ਤਾਂ ਇੰਨੀ ਕੁ ਵੀਡੀਓ ਸੀ, ਵੀਡੀਓ ਕਿਵੇਂ ਲੱਗੀ ਦੱਸਿਓ। ਠੀਕ ਆ ਬਾਈ।
ਅਸੀਂ ਆਪਦੇ ਕੰਮ ਜਿਹੜਾ ਸਾਡੇ ਕੋਲ ਆ, ਉਸ ਕੰਮ ਬਾਰੇ ਅਸੀਂ ਤਜਰਬਾ ਦਿੰਦੇ ਆ
ਹੂੰ
ਹਾਂ,
ਕਿ ਸਾਡੇ ਕੋਲ ਆਓ। ਬਹੁਤ ਕਹਿੰਦੇ ਸਾਡੇ ਤੋਂ ਜਾਣਕਾਰੀ ਲੈ ਕੇ ਚਲੇ ਜਾਓ ਜੀ।
ਹੂੰ
ਹੋਰ ਕਹਿੰਦਾ ਅਸੀਂ ਕਹਿੰਦੇ ਆ ਆਨਲਾਈਨ ਦੇ ਵਿੱਚ ਵੀ ਹੋਵੇ ਜਾਂ ਪੰਜਾਬ ਦੇ ਵਿੱਚ ਵੀ ਹੋਵੇ, ਅਸੀਂ ਇੱਕ ਨੰਬਰ ਮਾਲ ਬੰਦੇ ਨੂੰ ਪਾ ਕੇ ਦੇਈਦਾ ਵੀ ਹਾਂ ਨਾਲ ਉਹਦੇ ਖੜੇ ਆ ਅਸੀਂ, ਹਮੀ ਨਾ ਵੀ ਘਾਟੇ ਦੇ ਵਿੱਚ ਅਸੀਂ ਖੜੇ ਆ।
ਹਾਂ ਠੀਕ ਹੈ।
ਪਰ ਦੋ ਚੀਜ਼ਾਂ ਅਸੀਂ ਕਹਿ ਸਕਦੇ ਬਲਤੀ ਬਾਈ।
ਪਰ ਕਿਸੇ ਦੇ ਮਗਰ ਨਾ ਲੱਗੋ।
ਹਾਂ ਹਾਂ
ਇੱਥੇ ਹੁਣ 10,000 15,000 ਦੇ ਤੁਹਾਨੂੰ ਜਾਨਵਰ ਦੇਈ ਜਾਂਦੇ ਆ, ਪਰ ਉਹ ਕੁਆਲਿਟੀ ਵੀ ਉੱਦਾਂ ਦੀ ਆ, ਠੀਕ ਹੈ ਨਾ।
ਹੂੰ
ਜੇ ਹੁਣ ਤੁਸੀਂ ਪੈਸੇ ਲਾਓਗੇ ਤਾਂ ਤੁਹਾਨੂੰ ਜਾਨਵਰ ਵੀ ਦੱਸੂਗਾ ਵੀ ਹਾਂ ਜਾਨਵਰ ਅਸੀਂ ਇੰਨੇ ਦਾ ਲਿਆ ਵਾ, ਠੀਕ ਹੈ ਨਾ।
ਠੀਕ ਹੈ।
Valaiti ਬਾਈ
ਹੁਣ ਮੈਂ ਦੇਖੋ, ਹੁਣ ਮੈਂ ਪੈਸੇ ਲਾਇਆ, ਹੁਣ ਮੇਰੇ ਕਾਹਤੋਂ ਜਾਨਵਰ ਵਿਕਦੇ ਆ?
ਹੂੰ ਹੂੰ ਕੁਆਲਿਟੀ ਆ ਤਾਂ ਵਿਕਦੇ ਆ।
20-20 ਹਜ਼ਾਰ ਦੇ ਬੱਚੇ ਕਾਹਤੋਂ ਤਾਂ ਵਿਕਦੇ ਆ ਨਾ।
ਹੂੰ
ਨਾਲ ਬਾਈ ਦੀ ਸਾਂਭ ਵੀ ਹੈਗੀ ਆ। ਦੇਖੋ, ਮੇਨ ਚੀਜ਼ ਜਿਹੜੀ ਦਖਲ ਹੁੰਦੀ ਹੈ, ਮੈਂ Farm ਦੇ ਵਿੱਚ ਕਹਿੰਦਾ ਵੀ ਸਾਂਭ ਹੁੰਦੀ ਬਹੁਤ ਜ਼ਰੂਰੀ ਆ।
ਸਾਂਭ ਵੀ ਹੈਗੀ।
ਚੰਗੀ ਬੱਕਰੀ ਸੋਨਾ ਵੀ ਲਿਆ ਕੇ ਖੜਾ ਦੋਗੇ, ਅਗਰ ਸਾਂਭ ਨਹੀਂ ਹੋਈ ਮਿੱਟੀ ਹੋ ਜੂ।
ਮਿੱਟੀ ਹੋ ਜੂਗੀ।
ਔਰ ਮਿੱਟੀ ਨੂੰ ਅਗਰ ਚੰਗੀ ਤਰ੍ਹਾਂ ਸਹੀ ਕਰਕੇ ਉਹ ਕਰ ਦੂਗਾ, ਉਹ ਵੀ ਸੋਨਾ ਬਣ ਜੂ।
ਹੂੰ
ਇਸ ਲਈ ਬਾਈ ਜਿੰਨੇ ਵੀ Farm ਖੋਲਣ, ਅਗਰ ਇਹ ਨਹੀਂ ਹੈ ਕਿ ਮੈਂ ਮਾਲ ਪਵਾ ਦਿੱਤਾ ਔਰ ਬਾਅਦ ਦੇ ਵਿੱਚ ਉਹ ਮਾਲ ਨੂੰ ਬੰਦਾ ਰੋਲ ਦੇਵੇ, ਵੀ ਜ਼ਰੂਰੀ ਨਹੀਂ ਕਿ ਮੇਰਾ Farm ਚਲਾਇਆ ਹੋਇਆ, ਉਹਦੀਆਂ ਕੁਛ ਸ਼ਰਤਾਂ ਵਾ।
ਹੂੰ ਹੂੰ
ਕਰਦੇ ਅੰਦਰ ਬਸ
ਅਗਰ ਮੈਂ Farm ਕਰਵਾ ਕੇ ਦਊਂਗਾ, ਮੇਰੇ ਮੁਤਾਬਕ ਮਾਲ ਪਾਉਣਾ, ਦੋ ਸ਼ਰਤਾਂ, ਇੱਕ ਤਾਂ ਮੇਰੇ ਮੁਤਾਬਕ ਮਾਲ ਪਾਉਣਾ ਪਊ, ਇੱਕ ਉਹਦੀ ਮਾਲ ਦੀ ਸਾਂਭ ਕਰਨੀ ਪਊਗੀ।
ਉਹਨੂੰ ਹਟਾ।
ਫਿਰ ਭਾਵੇਂ ਜਿੱਥੇ ਮਰਜ਼ੀ ਲਿਖਾ ਕੇ ਆਪਣੇ ਥਰੂ Farm ਚਲਾਓ, ਕਿ ਵੀ ਅਗਰ ਉਹਦੇ ਵਿੱਚ ਘਾਟਾ ਲਾਸ ਹੈ, ਅਸੀਂ ਬੈਠੇ ਹਾਂ। ਹੋਰ ਦੱਸੋ।
ਠੀਕ ਹੈ, ਇਹ ਆਫਰ ਹੈਗੇ ਬਾਈ ਬਾਈਆਂ ਲਵੇ ਵੀ
ਹਾਂਜੀ ਹਾਂ।
ਹਾਂਜੀ ਹਾਂਜੀ
ਕੇਰਾਂ ਇੱਕ ਵਾਰੀ ਵਿਜ਼ਿਟ ਕਰੋ ਗੁਰਦਿੱਤ Goat Farm ਤੇ, ਬਾਕੀ ਨੰਬਰ ਚੱਲੀ ਜਾਂਦੇ ਸਕਰੀਨ ਤੇ, ਤਾਂ ਸੰਪਰਕ ਕਰ ਸਕਦੇ ਹੋ। ਠੀਕ ਆ ਬਾਈ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।